ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ ਵੱਲੋਂ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਤੇ ਬਾਈ ਆਪਾਂ ਨਾ ਅੱਜ ਤੁਹਾਡੇ ਵਾਸਤੇ ਕਸੋਲੀਆਂ ਲੈ ਕੇ ਆਏ ਆ, ਬਹੁਤ ਹੀ ਵਧੀਆ, ਬਹੁਤ ਹੀ ਟੌਪ ਦੀ ਕਸੋਲੀ ਬਣੀ ਹੋਈ ਹੈ ਵੀਰੇ। ਉੱਤੇ ਦੋ ਸਰੀਏ ਲਾਏ ਹੋਏ ਨੇ ਬਾਈ, ਜਿਵੇਂ ਖੜ ਕੇ ਗੁੱਡਣ ਵਾਸਤੇ ਵੀਰੇ ਬਹੁਤ ਹੀ ਵਧੀਆ, ਦੇਖੋ ਬਹੁਤ ਹੀ ਟੌਪ ਦੀ ਆ। ਤੇ ਇਧਰੋਂ ਜਿਵੇਂ ਆਪਾਂ ਕੋਈ ਕਰੰਟ ਵਗੈਰਾ ਭੰਨਣੀ ਆ ਜਾਂ ਕੋਈ ਜਿਵੇਂ ਆਪਾਂ ਗੁੱਡ ਗਡਾਈ ਕਰਕੇ ਵੀਰੇ ਆਪਾਂ ਨੇ ਖੱਬਲ ਇਕੱਠਾ ਕਰਨਾ, ਦੇਖੋ ਝੁੱਗਿਆ ਨਹੀਂ ਜਾਂਦਾ ਬੰਦੇ ਤੋਂ, ਇਹਦੇ ਨਾਲ ਸਾਰਾ ਇਕੱਠਾ ਕਰਕੇ ਉਰਾਂ ਪਰਾਂ ਲਿਆਇਆ ਜਾਂਦਾ। ਜਾਂ ਜਿਵੇਂ ਆਪਾਂ ਨੇ ਖੇਤ ਦੇ ਆਲੇ ਦੁਆਲੇ ਬਾੜ ਕਰਨੀ ਆ ਵੀਰੇ, ਕੋਈ ਕੰਡਿਆਂ ਵਾਲੀ ਡਾਹਣੀ ਚੱਕ ਕੇ ਲਾਣੀ ਆ, ਤਾਂ ਇਹਦੇ ਨਾਲ ਚੱਕ ਕੇ ਆਪਾਂ ਲਾ ਸਕਦੇ ਆ ਬਾਈ। ਇਹ ਬਹੁਤ ਹੀ ਵਧੀਆ ਚੀਜ਼ ਆ ਵੀਰੇ, ਘੈਂਟ ਆ। ਇੱਕ ਕਸੋਲੀ ਆਪਾਂ ਬਾਈ ਜੀ ਹੋਰ ਲੈ ਕੇ ਆਏ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀਰੇ, ਬਹੁਤ ਹੀ ਵਧੀਆ ਉਹ ਵੀ। ਆਹ ਦੇਖੋ ਬਾਈ ਜੀ, ਇਹ ਨਾ ਕਸੋਲੀ ਥੱਲੋਂ ਤਾਂ ਜਿਵੇਂ ਉਸੇ ਵਰਗੀ ਆ ਪਹਿਲਾਂ ਵਾਲੀ ਨਾਲ ਦੀ ਵੀਰੇ, ਤੇ ਇਹਦੇ ਮਗਰਲੇ ਪਾਸੇ ਆਹ ਲਾਤਾ ਵੀਰੇ, ਜਿਵੇਂ ਕੋਈ ਚੀਜ਼ ਦੀ ਆਪਾਂ ਨੇ ਕੋਈ ਬੀਜਣਾਗਾ, ਕੋਈ ਖੁੱਡ ਕੱਢਣਾ ਵੀਰੇ, ਬਹੁਤ ਹੀ ਵਧੀਆ ਚੀਜ਼ ਆ। ਦੇਖੋ ਖੁੱਡ ਕੱਢਣ ਵਾਸਤੇ ਬਾਈ ਜੀ ਆਪਣਾ ਚੈਨਲ ਸਾਰੇ ਵੀਰ ਫੋਲੋ ਕਰ ਲਿਓ ਵੀਰੇ, ਜਿਹਨੇ ਨਹੀਂ ਕਰਿਆ ਉਹ ਵੀ ਵੀਰ ਬਣ ਕੇ ਕਰ ਲਓ। ਤੇ ਆਪਾਂ ਤੁਹਾਡੇ ਵਾਸਤੇ ਖੇਤੀਬਾੜੀ ਵਾਲੇ ਸੰਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਵੀਰੇ। ਧੰਨਵਾਦ ਬਾਈ ਜੀ। ਲਓ ਜੀ ਬਾਈ ਜੀ, ਇੱਕ ਨਾ ਕਸੋਲੀਆਂ ਦੇ ਨਾਲ ਹੀ ਇੱਕ ਆਪਾਂ ਚੀਜ਼ ਹੋਰ ਲੈ ਕੇ ਆਏ ਆ, ਬਹੁਤ ਵਧੀਆ, ਆਪਣੇ ਆਮ ਘਰਾਂ ਦੇ ਵਿੱਚ ਵਰਤੋਂ ਕੀਤੀ ਜਾਣ ਵਾਲੀ ਚੀਜ਼ ਆ ਵੀਰੇ। ਇਹਨੂੰ ਕਹਿੰਦੇ ਨੇ ਨਾਲੀ ਕੱਢਣ ਵਾਲਾ ਬੇਲਚਾ ਵੀਰੇ। ਜਿਵੇਂ ਕਿਸੇ ਦੇ ਬਾਹਰ 'ਚ ਨਾਲੀ ਹੁੰਦੀ ਆ ਜਾਂ ਕੋਈ ਨਾਲਾ ਬਾਈ, ਬਾਹਰ ਮੂਹਰੇ ਸਾਫ ਸਫਾਈਆ ਨਹੀਂ ਹੁੰਦਾ, ਕੱਢਣ ਵਾਲੇ ਵੀਰ ਆਉਂਦੇ ਨਹੀਂ ਹੈਗੇ, ਤਾਂ ਬਾਈ ਬੰਦਾ ਵੀ ਚੱਲ ਆਪ ਖੇਚਲਾ ਕਰ ਲੈਂਦਾ ਬਾਈ। ਬਹੁਤ ਹੀ ਵਧੀਆ ਚੀਜ਼ ਆ ਖੜ ਕੇ ਕੱਢਣ ਵਾਲੀ, ਘੈਂਟ ਆ ਬਾਈ।